ਹਾਦਸਾ ਉਸ ਸਮੇਂ ਵਾਪਰਿਆ ਜਦੋਂ ਮੁਸਕਾਨ, ਉਮਰ ਤੇਰਾਂ ਸਾਲ, ਜੋ ਛੇਵੀਂ ਜਮਾਤ ਦੀ ਵਿਦਿਆਰਥਣ ਸੀ, ਆਪਣੀ ਭੂਆ ਪ੍ਰਵੀਨ ਦੇ ਨਾਲ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਘਰ ਵਾਪਸ ਜਾ ਰਹੀ ਸੀ। ਦੋਵੇਂ ਸੜਕ ਦੇ ਕਿਨਾਰੇ ਚੱਲ ਰਹੀਆਂ ਸਨ ਕਿ ਪਿੱਛੋਂ ਆ ਰਹੀ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਮੁਸਕਾਨ ਉਛਲ ਕੇ ਨੇੜੇ ਖੜੇ ਦਰੱਖਤ ਨਾਲ ਜਾ ਟਕਰਾਈ ਅਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਮੁਸਕਾਨ ਨੂੰ ਤੁਰੰਤ ਹੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਟੱਕਰ ਮਗਰੋਂ ਕਾਰ ਨੇ ਨੇੜੇ ਖੜੀ ਇੱਕ ਢਾਂਚੇ ਨਾਲ ਵੀ ਟੱਕਰ ਮਾਰੀ, ਜਿਸ ਕਾਰਨ ਕਾਰ ਚਾਲਕ ਦਲਜੀਤ ਸਿੰਘ, ਨਿਵਾਸੀ ਪਿੰਡ ਨਗਰ ਜਲੰਧਰ ਦੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਫਿਲੌਰ ਪੁਲਿਸ ਵੱਲੋਂ ਮੁਸਕਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਰਖਵਾ ਦਿੱਤਾ ਗਿਆ ਹੈ। ਇਸ ਸਬੰਧੀ ਥਾਣਾ ਫਿਲੌਰ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਕੰਟਰੋਲ ਰੂਮਾਂ ਤੋਂ ਸੂਚਨਾ ਮਿਲਣ ਉਪਰੰਤ ਪੁਲਿਸ ਮੌਕੇ ਤੇ ਪਹੁੰਚੀ। ਮ੍ਰਿਤਕ ਵਿਦਿਆਰਥਣ ਦੀ ਭੂਆ ਪ੍ਰਵੀਨ ਦੇ ਬਿਆਨਾਂ ਦੇ ਆਧਾਰ ਤੇ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਪੁਲਿਸ ਵੱਲੋਂ ਅਗਲੀ ਜਾਂਚ ਜਾਰੀ ਹੈ।
ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ ਜੀ। ਪਿੰਡ ਵਾਲੇ ਸਹਿਯੋਗ ਨਾਲ ਹਸਪੀਟਲ ਲੈ ਕੇ ਆਏ ਆ ਜੀ, ਠੀਕ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਰਾਤ ਬੀਤੀ ਰਾਤ ਜਿਹੜੀ ਕੱਲ੍ਹ ਲੰਘ ਕੇ ਗਈ ਆ, ਸ਼ਾਮ ਤਕਰੀਬਨ ਅੱਠ ਸਾਢੇ ਅੱਠ ਵਜੇ ਦੇ ਕਰੀਬ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਜਿਹੜਾ ਪਿੰਡ ਵਾਸੀਆਂ ਵੱਲੋਂ ਲੰਗਰ ਲਗਾਇਆ ਜਾਂਦਾ, ਉਹ ਸੰਧਿਆ ਫੇਰੀ ਔਰ ਸ਼ਾਮ ਫੇਰੀ ਕੱਢੀ ਜਾਂਦੀ ਆ। ਉਸ ਦੌਰਾਨ ਇਹ ਬੱਚੀ ਮੱਥਾ ਟੇਕ ਕੇ ਆਪਣੀ ਭੂਆ ਦੇ ਨਾਲ ਬਿਲਕੁਲ ਕੱਚੇ ਦੇ ਉੱਤੇ ਸਾਈਡ ਪਰ ਆ ਰਹੀ ਸੀ ਤਾਂ ਇੱਕ ਤੇਜ਼ ਰਫ਼ਤਾਰ ਨਗਰ ਵੱਲੋਂ ਪਿੰਡ ਨਗਰ ਵਾਸੀ ਹੀ ਜਿਹੜੇ ਕਾਰ ਨੂੰ ਚਲਾ ਰਹੇ ਸੀ ਉਹ ਆਏ ਔਰ ਉਹਨਾਂ ਨੇ ਬੜੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਲੜਕੀ ਨੂੰ ਜਿਹੜੀ ਆ ਟੱਕਰ ਮਾਰੀ ਆ ਔਰ ਲੜਕੀ ਕਾਫੀ ਦੂਰ ਜਾ ਕੇ ਦਰਖਤ ਦੇ ਵਿੱਚ ਵੱਜੀ ਔਰ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਔਰ ਰਾਤ ਅਸੀਂ ਪਿੰਡ ਵਾਸੀਆਂ ਨੇ, ਸਰਪੰਚ ਸਾਹਿਬ ਨੇ, ਸਾਰੇ ਸਹਿਯੋਗੀਆਂ ਨੇ ਸਹਿਯੋਗ ਕਰਕੇ ਅ, ਲੜਕੀ ਨੂੰ ਇੱਥੇ ਪਹੁੰਚਾਇਆ ਤਾਂ ਉਹ ਡੈੱਡ ਹੋ ਚੁੱਕੀ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੀ ਡੈੱਡ ਬੋਡੀ ਇੱਥੇ ਜਮ੍ਹਾਂ ਕਰਾਈ ਗਈ। ਹੁਣ ਪੁਲਿਸ ਥਾਣੇ ਦੇ ਅੰਦਰ ਜਿਹੜਾ ਪ- ਪਰਚਾ ਮੁਕੱਦਮਾ ਦਰਜ ਕੀਤਾ ਗਿਆ ਔਰ ਹੁਣ ਅਸੀਂ ਅੱਜ ਹੀ ਉਸ ਲੜਕੀ ਦਾ ਜਿਹੜਾ ਸੰਸਕਾਰ ਪਿੰਡ ਗੜਾ ਵਿਖੇ ਲਿਜਾ ਕੇ ਕਰਾਂਗੇ। ਔਰ ਬੜੀ ਹੀ ਇਹ ਦਰਦਨਾਕ ਮੌਤ ਹੋਈ ਆ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ ਲੜਕੀ ਆ ਜਿਹੜੀ ਮੌਤ ਹੋਈ ਆ, ਇਸ ਪਰਿਵਾਰ ਨੂੰ ਜਿਹੜਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜੀ ਆ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਿਸੇ ਇੱਕ ਤੇਰਾਂ ਸਾਲ ਦੀ ਆ, ਪਿੱਛੋਂ ਆਣ ਕੇ ਗੱਡੀ ਨੇ ਹਿੱਟ ਕੀਤਾ, ਇੰਡੀਕਾ ਗੱਡੀ ਸੀ। ਤਾਂ ਉਹ ਗੱਡੀ ਨੇ ਹਿੱਟ ਕੀਤਾ ਕੁੜੀ ਦੇ, ਬੱਚੀ ਦੇ ਜ਼ੋਰ ਨਾਲ, ਤਾਂ ਉਹਦੇ ਵਿੱਚ ਕੁੜੀ ਦੀ ਡੈਥ ਹੋ ਗਈ ਆ। ਤਾਂ ਗੱਡੀ ਜਿਹੜੀ ਆ ਉਹਦੇ ਵਿੱਚ ਵੱਜ ਕੇ ਤਾਂ ਅੱਗੇ ਇੱਕ ਗੱਡੀ ਖੜੀ ਸੀ ਆਪਣੀ ਥਾਰ, ਉਹਦੇ ਵਿੱਚ ਵੱਜੀ ਜਾ ਕੇ, ਤੇ ਜਿਹੜੇ ਕਾਰ ਦੇ ਚਾਲਕ ਸੀ ਉਹਨਾਂ ਦੇ ਵੀ ਸੱਟਾਂ ਲੱਗੀਆਂ, ਉਹ ਇੱਥੋਂ ਰੈਫਰ ਜਲੰਧਰ ਕਰਤੇ ਆ, ਤਾਂ ਉਹ ਜਲੰਧਰ ਹਸਪਤਾਲ ਦਾਖਲ ਹੈ। ਤੇ ਮੁਕੱਦਮਾ ਦਰਜ ਕਰ ਦਿੱਤਾ ਤਾਂ ਉਹਦਾ ਪੋਸਟਮਾਰਟਮ ਕਰਾ ਕੇ ਤਾਂ ਲਾਸ਼ ਜੀ ਬੱਸਾਂ ਵੱਲ ਕਰਾ
ਤੇ ਸਰ ਕਿਹੜੀ ਧਾਰਾ ਦੇ ਮੁਕੱਦਮੇ ਸਰ ਤਹਿਤ ਦਰਜ ਕੀਤਾ ਗਿਆ?
ਤੇ ਜਿਹੜਾ ਐਕਸੀਡੈਂਟ ਦੇ ਧਾਰਾ ਬਣਦੀਆਂ ਦਰਜ।